ਦੋਸਤੋ, Live Bharat News ਤੇ ਤੁਹਾਨੂੰ ਰਾਤ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਮਾਘ ਮਹੀਨਾ ਚੜ੍ਹ ਗਿਆ, ਪਰ ਜਿਹੜੀ ਚੀਰਦੀ ਹੋਈ ਠੰਡ ਹੈ, ਲੋਕਾਂ ਦਾ ਜੀਵਨ ਅਸਤ ਵਿਅਸਤ ਕੀਤਾ ਹੋਇਆ ਹੈ। ਤੁਸੀਂ ਦੇਖ ਰਹੇ ਹੋ ਕਿ ਧੁੰਦ ਕਿਤੇ ਨਾ ਕਿਤੇ ਛਾਈ ਪਈ ਹੈ ਤੇ ਰਾਹਗੀਰਾਂ ਨੂੰ ਇਸ ਦਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਪਮਾਨ 'ਚ ਲਗਾਤਾਰ ਜਿਹੜੀ ਵਾਧਾ ਜਿਹੜਾ ਦਰਜ ਕੀਤਾ ਜਾ ਰਿਹਾ ਮੌਸਮ ਵਿਭਾਗ ਵੱਲੋਂ, ਤੇ ਇੱਥੋਂ ਤੱਕ ਕਈ ਜ਼ਿਲ੍ਹਿਆਂ 'ਚ ਰੈੱਡ ਅਲਰਟ ਵੀ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਸੀ। ਆਏ ਦਿਨ ਜਿਹੜੇ ਰੋਡ ਤੇ ਐਕਸੀਡੈਂਟ ਹੋ ਰਹੇ ਆ ਸੰਘਨੀ ਧੁੰਦ ਕਾਰਨ। ਇਹ ਤਸਵੀਰਾਂ ਨੇ ਬਿਲਕੁਲ ਸਰਕੂਲਰ ਰੋਡ ਮੈਂਟਲ ਹਸਪੀਟਲ ਦੇ ਬਾਹਰੋਂ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਹੁਣ ਲਾਰੈਂਸ ਰੋਡ ਤੋਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਘਣੀ ਧੁੰਦ ਦੇ ਵਿੱਚ ਜਿਹੜਾ ਵਾਹਨ ਚਾਲਕ ਹੈ ਉਹ ਜਾ ਰਿਹਾ ਤੇ ਲੋਕ ਜਿਹੜੇ ਅਜੇ ਵੀ ਠੰਡ ਤੋਂ ਬੇਤਹਾਸ਼ ਨੇ। ਲਾਰੈਂਸ ਰੋਡ ਅੰਮ੍ਰਿਤਸਰ ਤੋਂ ਤਸਵੀਰਾਂ, ਸੰਘਨੀ ਧੁੰਦ ਸੜਕਾਂ ਦੇ ਦੋਵੇਂ ਪਾਸੇ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਮਾਲ ਰੋਡ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਸੰਘਨੀ ਜਿਹੜੀ ਧੁੰਦ ਹੈ, ਧੁੰਦ ਦੇ ਵਿੱਚ ਇੰਡੀਕੇਟਰ ਚਲਾ ਕੇ ਜਿਹੜੇ ਇੱਥੇ ਰਾਹਗੀਰ ਨੇ ਆਪਣੀ ਗੱਡੀਆਂ 'ਚ ਸਵਾਰ ਹੋ ਕੇ ਆਪਣੇ ਮੁਕਾਮ ਤੱਕ ਜਾ ਰਹੇ ਨੇ। ਤਾਂ ਸੰਘਨੀ ਧੁੰਦ ਦੇ ਵਿੱਚ ਇੱਕ ਖਤਰੇ ਦੀ ਵੀ ਕਿਤੇ ਘੰਟੀ ਵੱਜ ਜਾਂਦੀ ਹੈ, ਕਈ ਵਾਰ ਵਾਹਨ ਜਿਹੜੇ ਨੇ ਟਕਰਾ ਜਾਂਦੇ ਨੇ, ਹਾਦਸਾ ਹੋ ਜਾਂਦਾ ਹੈ। ਆਏ ਦਿਨ ਖਬਰਾਂ ਵੀ ਲੱਗਦੀਆਂ ਨੇ ਤੇ ਲੋਕ ਆਪਣੀਆਂ ਕੀਮਤੀ ਜਾਨਾਂ ਵੀ ਗੁਆ ਬੈਠਦੇ ਨੇ ਕਿਸੇ ਅਣਗਹਿਲੀ ਕਾਰਨ ਜਾਂ ਤੇਜ਼ ਰਫ਼ਤਾਰੀ ਕਾਰਨ। ਸੋ Live Bharat News ਦੀ ਟੀਮ ਵੱਲੋਂ ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਧਿਆਨ ਨਾਲ ਗੱਡੀਆਂ ਚਲਾਉਣ ਤੇ ਧੁੰਦ ਦੇ ਵਿੱਚ ਧੀਮੀ ਗਤੀ ਦੇ ਨਾਲ ਗੱਡੀਆਂ ਜਿਹੜੀਆਂ ਚਲਾਉਣ ਤੇ ਖਾਸ ਕਰ ਜਿਹੜੇ ਟਰਾਲੀਆਂ ਵਾਲੇ ਨੇ ਜਾਂ ਟਰੱਕ ਡਰਾਈਵਰ ਨੇ, ਉਹਨਾਂ ਨੂੰ ਆਪਣੀ ਗੱਡੀਆਂ ਦੇ ਪਿੱਛੇ ਰਿਫਲੈਕਟਰ ਲਾਉਣ ਦੀ ਖਾਸ ਜ਼ਰੂਰਤ ਹੈ, ਤਾਂ ਜੋ ਪਿਛਲੇ ਪਾਸਿਓਂ ਜਿਹੜੇ ਵਾਹਨ ਆ ਰਹੇ ਹੁੰਦੇ ਆ, ਉਹਨਾਂ ਨੂੰ ਦੂਰੋਂ ਜਿਹੜਾ ਪਤਾ ਲੱਗ ਸਕੇ ਕਿ ਕੋਈ ਗੱਡੀ ਖੜ੍ਹੀ ਹੈ ਜਾਂ ਜਾ ਰਹੀ ਹੈ। ਸੋ ਇਹ ਸੀ Live Bharat News ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।